ਖਾਲਸਾ ਫੌਜ ਸਾਜ ਕੇ ਜਦੋਂ ਅਨੰਦਪੁਰ ਸਾਹਿਬ ਦੀ ਧਰਤੀ ਵਿੱਚ ਪਹਿਲਾ ਨਗਰ ਕੀਰਤਨ, ਪਹਿਲਾ ਜਲੂਸ ਕੱਢਿਆ ਅਨੰਦਪੁਰ ਸਾਹਿਬ ਦੀ ਧਰਤੀ ਵਿੱਚ, ਉਸ ਵੇਲੇ ਦੀ ਰੰਗ ਰੌਣਕ, ਉਸ ਵੇਲੇ ਦੀ ਸ਼ਾਨ ਮੇਰੇ ਸਾਥੀ ਗੁਰਮੁਖ ਸਿੰਘ ਐਮਏ, ਸਰਦਾਰਾ ਸਿੰਘ ਸ਼ੌਂਕੀ ਅਤੇ ਜਰਨੈਲ ਸਿੰਘ ਗੰਡੀ ਮੀਡੀਆ ਇਉਂ ਬਿਆਨ ਕਰ ਰਹੇ ਹਨ ਜੀ, ਸੁਣੋ।
ਮੂਹਰੇ ਝੂਲਦੇ ਨਿਸ਼ਾਨ ਪੰਜ ਪੀਲੇ, ਮਗਰ ਨਗਾਰਾ ਖੜਕੇ, ਪਿੱਛੇ ਖੇਡਦੇ ਨਿਹੰਗ ਸਿੰਘ ਗੱਤਕਾ, ਉਦੋਂ ਪਿੱਛੇ ਫੌਜੀ ਸੂਰਮੇ।
ਕਹਿੰਦਾ ਰਾਜਿਆਂ ਨਾਲ ਕਰਨੀ ਲੜਾਈ, ਮਾੜਿਆਂ ਦਾ ਯਾਰ ਪਾਤਸ਼ਾਹ, ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ, ਨੀਲੇ ਦਾ ਸਵਾਰ ਪਾਤਸ਼ਾਹ।
ਮੂਹਰੇ ਝੂਲਦੇ ਨਿਸ਼ਾਨ ਪੰਜ ਪੀਲੇ, ਮਗਰ ਨਗਾਰਾ ਖੜਕੇ, ਪਿੱਛੇ ਖੇਡਦੇ ਨਿਹੰਗ ਸਿੰਘ ਗੱਤਕਾ, ਉਦੋਂ ਪਿੱਛੇ ਫੌਜੀ ਸੂਰਮੇ।
ਕਹਿੰਦਾ ਰਾਜਿਆਂ ਨਾਲ ਕਰਨੀ ਲੜਾਈ, ਮਾੜਿਆਂ ਦਾ ਯਾਰ ਪਾਤਸ਼ਾਹ, ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ, ਨੀਲੇ ਦਾ ਸਵਾਰ ਪਾਤਸ਼ਾਹ।
ਨਾਵੇਂ ਗੁਰਾਂ ਦਾ ਗੋਬਿੰਦ ਸਿੰਘ ਪਿਆਰਾ, ਨਾਵੇਂ ਗੁਰਾਂ ਦਾ ਗੋਬਿੰਦ ਸਿੰਘ ਪਿਆਰਾ, ਗੁਜਰੀ ਦਾ ਚੰਨ ਚਮਕੇ ਸਿਰ ਕਲਗੀ ਮਹਾਰਾਜ ਦੀ ਦਮਕਾਂ, ਮੱਠੀ ਮੱਠੀ ਮਾਲਾ ਫੇਰਦਾ।
ਡਿੱਗੇ ਪਏ ਨੂੰ ਉਠਾਉਣ ਅਰਸ਼ੀਂ, ਰੱਖਦਾ ਵਿਚਾਰ ਪਾਤਸ਼ਾਹ, ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ, ਨੀਲੇ ਦਾ ਸਵਾਰ ਪਾਤਸ਼ਾਹ।
ਇੱਕ ਨਾਲ ਕਵੀਆਂ ਦੀ ਟੋਲੀ, ਪੜ੍ਹਦੇ ਖੁਸ਼ੀ ਚ ਸ਼ਾਇਰੀਆਂ, ਆਪ ਕਾਵਿ ਦੇ ਮਹਾਨ ਲਿਖਾਰੀ, ਵਿੱਦਿਆ ਦੇ ਹੜ੍ਹ ਜਾਪਦੇ।
ਗਲ ਗਾਤਰਾ ਸੁਨਹਿਰੀ ਚੋਲਾ, ਸੁਨਹਿਰੀ ਚੋਲਾ ਜਾਪੇ ਸਰਕਾਰ ਪਾਤਸ਼ਾਹ, ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ, ਨੀਲੇ ਦਾ ਸਵਾਰ ਪਾਤਸ਼ਾਹ।
ਕਰੇ ਖੇਡਾਂ ਇਹਨਾਂ ਦਾ ਹਾਥੀ, ਚੁੱਕ ਕੇ ਲਿਆਵੇ ਤੀਰ ਨੂੰ, ਐਸਾ ਵੇਖਿਆ ਸ਼ੌਕੀਨ ਸ਼ਿਕਾਰੀ, ਮੁਕਤੀ ਦਾ ਦਾਨ ਵੰਡਦਾ।
ਨੀਲਾ ਇਹਨਾਂ ਦਾ ਮਾਰਦਾ ਛਾਲਾਂ, ਹੱਸਦਾ ਦਿੱਤਾ ਹਰ ਪਾਤਸ਼ਾਹ, ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ, ਨੀਲੇ ਦਾ ਸਵਾਰ ਪਾਤਸ਼ਾਹ।
ਇਹਨਾਂ ਦਿੱਲੀ ਨੂੰ ਤੋਰਿਆ ਬਾਪੂ, ਦਿੱਲੀ ਨੂੰ ਤੋਰਿਆ ਬਾਪੂ, ਹਿੰਦ ਦਾ ਧਰਮ ਰੱਖਿਆ, ਕਦੇ ਮੌਤ ਤੋਂ ਜਰਾ ਨਹੀਂਓ ਡਰਦਾ, ਕਾਲ ਨੂੰ ਬਿਆਨੇ ਤਾਰਦਾ।
ਪਾਪੀ ਜਾਣੇ ਡੁੱਬਣ ਲੱਗੇ ਬੇੜੇ, ਪਲਾਂ ਚ ਦੇਵੇ ਤਾਰ ਪਾਤਸ਼ਾਹ, ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ, ਨੀਲੇ ਦਾ ਸਵਾਰ ਪਾਤਸ਼ਾਹ।
ਵੇਖ ਨੱਚਦਾ ਇਹਨਾਂ ਦਾ ਨੀਲਾ, ਪਰੀਆਂ ਨੂੰ ਸੂਰਤ ਭੁੱਲੇ ਸਾਰੇ ਜੱਗ ਤੋਂ ਨਹਾਰ ਇਹਦੇ ਵੱਖਰੇ, ਸਤਨਾਮ ਜਪਦਾ ਫਿਰੇ।
ਅਸਾਂ ਸੱਚ ਨੂੰ ਲਿਆਉਣਾ ਮੂਹਰੇ, ਆਖਦਾ ਵੰਗਾਰ ਪਾਤਸ਼ਾਹ, ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ, ਨੀਲੇ ਦਾ ਸਵਾਰ ਪਾਤਸ਼ਾਹ।
ਸਾਰਾ ਜਗਤ ਖੁਸ਼ੀ ਦੇ ਵਿੱਚ ਆ ਕੇ ਰੱਜੀਏ ਦੀਦਾਰ ਕਰਕੇ, ਇਹਦੇ ਚਰਨ ਚਸੇ ਪਈ ਲక్ష్ਮੀ, ਅਰਸ਼ਾਂ ਤੋਂ ਆਈਆਂ ਮੋਹਣੀਆਂ।
ਮਨ ਹੋਏ ਜੇ ਕਿਸੇ ਦਾ ਕਾਲਾ, ਕਰ ਦੇਵੇ ਜ਼ਾਹਰ ਪਾਤਸ਼ਾਹ, ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ, ਨੀਲੇ ਦਾ ਸਵਾਰ ਪਾਤਸ਼ਾਹ।